ਅੱਜ ਦੇਖੋ, ਤੁਹਾਨੂੰ ਲੈ ਕੇ ਜਾ ਰਹੇ ਹਾਂ ਪਟਿਆਲਾ ਹਸਪਤਾਲ ਦੇ ਵਿੱਚ ਲੱਗਣ ਵਾਲੇ ਵਿਸ਼ਾਲ ਮੈਗਾ ਮਲਟੀ ਸਪੈਸ਼ਲਿਟੀ ਕੈਂਪ ਦੇ ਵਿੱਚ। ਅੱਜ ਟੂਰ ਕਰਾਉਂਦੇ ਆ ਤੁਹਾਨੂੰ ਹਸਪੀਟਲ ਦੇ ਵਿੱਚ, ਦਿਖਾਉਂਦੇ ਆ ਕਿਸ ਤਰ੍ਹਾਂ ਪੇਸ਼ੈਂਟ ਆਏ ਹੋਏ ਨੇ। ਕੈਂਪ ਚੱਲ ਰਿਹਾ ਡਾਕਟਰ ਸੁਖਪ੍ਰੀਤ ਸਿੰਘ ਜੀ ਦਾ, ਜਿਹੜੇ ਕਿ ਮੈਡੀਕਲ ਸਪੈਸ਼ਲਿਸਟ ਨੇ, ਤੇ ਇਹ ਹਰ ਤਰ੍ਹਾਂ ਦੇ ਸ਼ੂਗਰ, ਬੀਪੀ, ਦਿਲ ਦਾ ਰੋਗ, ਥਾਇਰਾਇਡ, ਜਿਗਰ ਦੇ ਰੋਗ, ਗੁਰਦੇ ਦੀਆਂ ਬਿਮਾਰੀਆਂ, ਪੇਟ ਦੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਨੇ ਅੱਜ ਇਹ ਫ੍ਰੀ ਚੈੱਕਅਪ ਕਰ ਰਹੇ ਨੇ। ਇਹਦੇ ਨਾਲ ਹੀ ਦਵਾਈਆਂ ਦੇ ਰਹੇ ਨੇ ਫ੍ਰੀ। ਆਜੋ, ਅੱਜ ਆਪਾਂ ਹਸਪੀਟਲ ਦੇ ਅੰਦਰ ਚੱਲਦੇ ਹਾਂ। ਬਹੁਤ ਸਾਰੇ ਮਰੀਜ਼ ਨੇ ਜਿਹੜੇ ਲਾਈਨਾਂ ਬਣਾ ਕੇ ਆਪਣੀਆਂ ਪਰਚੀਆਂ ਕਟਾ ਰਹੇ ਨੇ, ਕਿਉਂਕਿ ਅੱਜ ਜਿਹੜਾ ਕੈਂਪ ਹੈ ਇਹ ਗਾਇਨੀ ਦਾ ਵੀ ਕੈਂਪ ਹੈ, ਔਰਤਾਂ ਦੇ ਰੋਗਾਂ ਦਾ ਵੀ ਕੈਂਪ ਹੈ, ਜਿਹਦੇ ਵਿੱਚ ਹਰ ਤਰ੍ਹਾਂ ਦੇ ਔਰਤਾਂ ਦੀ ਬਿਮਾਰੀ ਦਾ ਇਲਾਜ ਜਿਹੜਾ ਹੈ ਉਹ ਫ੍ਰੀ ਚੈੱਕਅਪ ਕੀਤਾ ਜਾ ਰਿਹਾ ਹੈ। ਪ੍ਰੈਗਨੈਂਟ ਲੇਡੀਜ਼ ਹੈ ਜਿਹੜੀਆਂ, ਉਹਨਾਂ ਨੂੰ ਵੀ ਫ੍ਰੀ ਚੈੱਕ ਕੀਤਾ ਜਾ ਰਿਹਾ ਹੈ। ਅੱਜ ਆਪਾਂ ਕਈ ਮਰੀਜ਼ਾਂ ਦੇ ਨਾਲ ਗੱਲ ਵੀ ਕਰਦੇ ਹਾਂ। ਇਹਨਾਂ ਨੂੰ ਦੇਖੋ ਕਿਵੇਂ ਲਾਈਨਾਂ ਬਣਾ ਕੇ ਪਰਚੀਆਂ ਕੱਟੀਆਂ ਜਾ ਰਹੀਆਂ। ਜਿਵੇਂ ਮੈਂ ਪਹਿਲਾਂ ਵੀ ਆਪਦੀਆਂ ਵੀਡੀਓ ਦੇ ਵਿੱਚ ਦੱਸਿਆ ਹੈ ਕਿ ਜਿਹੜੇ ਇਹ ਇੱਦਾਂ ਦੇ ਕੈਂਪ ਨੇ, ਉਹਨਾਂ ਦਾ ਫਾਇਦਾ ਇਹ ਰਹਿੰਦਾ ਵੀ ਬਹੁਤ ਸਾਰੇ ਪੇਸ਼ੈਂਟ ਨੇ ਜਿਹੜੇ ਜਿਹੜੇ ਨਹੀਂ ਪਹੁੰਚ ਸਕਦੇ ਜਾਂ ਜਿਹੜੇ ਨਹੀਂ ਖਰਚ ਕਰ ਸਕਦੇ, ਉਹ ਇਹਨਾਂ ਕੈਂਪਾਂ ਦਾ ਫਾਇਦਾ ਲੈਂਦੇ ਆ। ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ। ਡਾਕਟਰ ਨੇਹਾ ਗਰਗ ਨੇ, ਜਿਹੜੇ ਗਾਇਨੀ ਦੇ ਐਮ ਡੀ ਡੀ ਐਨ ਬੀ ਨੇ, ਉਹ ਲੇਡੀਜ਼ ਦਾ ਚੈੱਕਅਪ ਫ੍ਰੀ ਕਰ ਰਹੇ ਨੇ ਤੇ ਗਾਇਨੀ ਦੇ ਮਰੀਜ਼ਾਂ ਨੂੰ ਵੀ ਦਵਾਈਆਂ ਜਿਹੜੀਆਂ ਮੁਫਤ ਦਿੱਤੀਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੇਡੀਜ਼ ਅਤੇ ਸਾਰੇ ਹੀ ਅਡਲਟਸ ਨੇ, ਜਿਹੜੇ ਬਜ਼ੁਰਗ ਵੀ ਕਈ ਸਾਰੇ ਆਏ ਹੋਏ ਨੇ ਇਸ ਕੈਂਪ ਦੇ ਵਿੱਚ। ਆਪਾਂ ਮਰੀਜ਼ ਨਾਲ ਗੱਲ ਵੀ ਕਰਦੇ। ਤੁਸੀਂ ਦਿਖਾਣਾ ਆਏ ਹੋ ਜੀ? ਕਿੰਨੀ ਉਮਰ ਹੈ ਤੁਹਾਡੀ?
ਪੰਜਾ ਸਾਲ।
ਕੀ ਨਾਮ ਹੈ ਜੀ?
ਮੁਹੰਮਦ ਖਾਲਿਦ।
ਕੀ ਕਰਦੇ ਹੋ?
ਦੁਕਾਨ ਹੈ ਜੁੱਤੀਆਂ ਦੀ।
ਦੁਕਾਨ ਹੈ। ਕਿੰਨਾਂ ਨੂੰ ਦਿਖਾਣਾ ਹੈ?
ਡਾਕਟਰ ਆਪਰੇਸ਼ਨ 'ਚ ਦਰਦ ਹੈ ਉਹਨਾਂ ਨੂੰ।
ਨੇੜੇ ਆ ਜਾਓ। ਤੁਸੀਂ ਆਪ ਦਿਖਾਣਾ ਹੈ?
ਹਾਂਜੀ ਹਾਂਜੀ।
ਕੀ ਤਕਲੀਫ ਹੈ?
ਆਪਰੇਸ਼ਨ ਕਰਾਇਆ ਸੀ ਤੇ ਦਰਦ ਰਹਿੰਦਾ ਹੈ।
ਦਰਦ ਰਹਿੰਦਾ। ਚਲੋ, ਤੁਹਾਨੂੰ ਦਵਾਈ ਵੀ ਮੁਫਤ ਮਿਲ ਜੂਗੀ, ਤੁਸੀਂ ਸਹੀ ਜਗ੍ਹਾ ਤੇ ਪਹੁੰਚੇ ਹੋ। ਆਪਾਂ ਹੋਰ ਵੀ ਮਰੀਜ਼ਾਂ ਨਾਲ ਗੱਲ ਕਰਦੇ ਹਾਂ। ਬੀਬੀ ਵੀ ਬੈਠੀ ਹੈ। ਬੀਬੀ, ਤੁਹਾਡਾ ਕੀ ਨਾਮ ਹੈ? ਤੁਸੀਂ ਦਿਖਾਣਾ ਆਏ ਹੋ? ਕਿਹਨੂੰ ਦਿਖਾਣਾ ਹੈ? ਕੀ ਤਕਲੀਫ ਹੈ? ਹੱਡ ਪੈਰ ਦੁਖਦੇ ਆ। ਜਿਹੜੇ ਦਿਖਾ ਚੁੱਕੇ ਮਰੀਜ਼ ਕੁਝ, ਉਹਨਾਂ ਨੂੰ ਵੀ ਗੱਲ ਕਰਦੇ ਆ, ਉਹਨਾਂ ਨੂੰ ਦਵਾਈਆਂ ਮਿਲੀਆਂ, ਕਿਹੜੀ ਕਿਹੜੀ ਦਵਾਈ ਉਹਨਾਂ ਨੂੰ ਕਿੰਨੇ ਵਾਰ ਲੈਣੀ ਹੈ। ਇਹਦੇ ਨਾਲ ਹੀ ਬਲੱਡ ਸ਼ੂਗਰ ਵੀ ਫ੍ਰੀ ਕੀਤੀ ਜਾ ਰਹੀ ਹੈ।
ਆਹੀ ਬੀਬੀ ਨੂੰ ਪੁੱਛ। ਬੀਬੀ, ਦਿਖਾਇਆ ਹੈ?
ਹਾਂਜੀ।
ਕੀ ਨਾਮ ਹੈ?
ਸਰਵਰੀ।
ਕੀ ਹੋਇਆ ਸੀ?
ਸ਼ੂਗਰ ਹੈ।
ਸ਼ੂਗਰ ਹੈ, ਸ਼ੂਗਰ ਦੀ ਦਵਾਈ ਲਿਖਾਈ ਹੈ। ਆਹ ਦਵਾਈ ਲੈ ਲਓ ਇੱਥੋਂ, ਦਵਾਈ ਵੀ ਸਾਨੂੰ ਫ੍ਰੀ ਦਿੱਤੀ ਜਾਊਗੀ।
ਕੋਈ ਨਾ, ਬਹਿ ਜਾ ਬੇਬੇ ਉੱਥੇ ਇੱਕ ਮਿੰਟ।
ਹਾਂਜੀ।
ਹੋਰ ਕੀ ਦਿੱਕਤ ਆ?
ਮੈਡੀਸਨ ਦੇ ਡਾਕਟਰ ਵੀ।
ਬਾਂਹ ਕਰੋ, ਬਾਂਹ ਕਰੋ। ਅੱਛਾ, ਹੋਰ ਕੀ ਦਿੱਕਤ ਰਹਿੰਦੀ ਹੈ?
ਅੱਛਾ।
ਠੀਕ ਹੈ ਜੀ।
ਇੱਕ ਮੈਨੂੰ ਆਪਣੇ ਟਾਈਫਾਇਡ ਦਾ।
ਅੱਛਾ, ਠੀਕ ਹੈ ਜੀ। ਸਾਹ ਚੜਦਾ ਤੁਹਾਨੂੰ?
ਸਾਹ ਤਾਂ ਜਾਂਦੇ ਨੂੰ ਮਾੜਾ ਮਾੜਾ ਚੜਦਾ।
ਠੀਕ ਹੈ। ਸਾਹ ਫੁੱਲਦਾ ਹੋਵੇ?
ਨਹੀਂ ਜੀ।
ਅੱਛਾ, ਛਾਤੀ 'ਚ ਦਰਦ ਹੁੰਦਾ ਹੋਵੇ?
ਹਾਂ, ਛਾਤੀ 'ਚ ਦਰਦ ਹੁੰਦਾ, ਲੈਟਰੀਨ ਨਹੀਂ ਆਉਂਦੀ।
ਅੱਛਾ ਜੀ, ਠੀਕ ਹੈ। ਕਿੰਨੇ ਚਿਰ ਤੋਂ ਆ?
ਬਹੁਤ ਚਿਰ ਤੋਂ।
ਠੀਕ ਹੈ ਜੀ। ਸਾਹ ਲੈਣੇ, ਲੰਬੇ ਲੰਬੇ ਲਓ ਸਾਹ। ਠੀਕ ਹੈ, ਲਓ ਸਾਹ। ਠੀਕ ਹੈ। ਸਾਹ ਵੀ ਫੁੱਲਦਾ ਹੁਣ ਥੋੜਾ ਬਹੁਤ ਚੱਲਣ ਲੱਗੇ? ਹਾਂ, ਠੀਕ ਹੈ। ਦਵਾ ਵਾ ਤੁਹਾਨੂੰ ਨਾਲ ਨਾਲ ਬੀਪੀ।
ਇਸ ਤਰ੍ਹਾਂ ਦੇ ਬਹੁਤ ਸਾਰੇ ਮਰੀਜ਼ ਜਿਹੜੇ ਨਹੀਂ ਡਾਕਟਰ ਤੱਕ ਪਹੁੰਚ ਕਰ ਸਕਦੇ, ਉਹਨਾਂ ਨੂੰ ਪਟਿਆਲਾ ਹਸਪਤਾਲ ਵਿੱਚ ਡਾਕਟਰ ਸਾਹਿਬ ਫ੍ਰੀ ਦੇਖਦੇ ਨੇ ਤੇ ਫ੍ਰੀ ਦਵਾਈ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਜਿਹੜਾ ਗਾਇਨੀ ਦੇ ਹੈ ਡਾਕਟਰ ਨੇਹਾ ਗਰਗ, ਅੱਜ ਆਪਾਂ ਤੁਹਾਨੂੰ ਉਹਨਾਂ ਨੂੰ ਵੀ ਮਿਲਾਉਂਦੇ ਹਾਂ, ਡਾਕਟਰ ਨੇਹਾ ਨੂੰ। ਡਾਕਟਰ ਨੇਹਾ ਗਾਇਨੀ ਦੇ ਜਿਹੜੇ ਕਿ ਡੀਜੀਓ ਡੀਐਨਬੀ ਨੇ। ਗਾਇਨੀ ਦੇ ਵਿੱਚ ਇਦਾਂ ਹੋ ਜਾਂਦਾ ਹੈ ਕਿ ਸਕਰੀਨਿੰਗ ਹੋ ਜਾਂਦੀ ਹੈ, ਕੋਈ ਪੈਪ ਸਮੀਅਰ ਹੋ ਜਾਂਦਾ ਫ੍ਰੀ ਦੇ ਵਿੱਚ। ਉਹਦੇ ਨਾਲ ਕੀ ਹੈ, ਕਈ ਵਾਰ ਟਿਊਮਰ ਜਾਂ ਕੈਂਸਰ ਸਰਵਿਕਸ ਹੈ, ਉਹਦੇ ਮਰੀਜ਼ਾਂ ਦਾ ਜਲਦੀ ਪਤਾ ਲੱਗ ਜਾਂਦਾ ਹੈ। ਜਿਵੇਂ ਮੈਂ ਆਪਣੀਆਂ ਪਹਿਲੀਆਂ ਵੀਡੀਓ 'ਚ ਵੀ ਦੱਸਦਾ ਕਿ ਜਿੰਨੀ ਜਲਦੀ ਕੈਂਸਰ ਬਾਰੇ ਪਤਾ ਲੱਗਦਾ ਹੈ, ਉਨੀ ਜਲਦੀ ਉਹਦਾ ਇਲਾਜ ਸ਼ੁਰੂ ਹੋ ਕੇ ਮਰੀਜ਼ ਠੀਕ ਹੋ ਸਕਦਾ ਹੈ।
ਜਦੋਂ ਪੇਸ਼ੈਂਟ ਪੇਨ ਹੁੰਦਾ, ਉਦੋਂ ਲਗਾ ਰੈਸਟ।
ਹੈ ਫੇਰ ਸਵਾਨਾ ਜਾਓ, ਤੁਸੀਂ ਤਾਂ ਜਾਓ ਜਾਓ। ਕੀ ਨਾਮ ਆ ਤੁਹਾਡਾ? ਤੁਹਾਡਾ ਕੀ ਨਾਮ ਆ? ਰੁਖਸਾਨਾ। ਅੱਛਾ, ਤੀਜਾ
ਬੈਠੋ, ਮੇਰੇ ਕਮਰੇ 'ਚ ਬੈਠੋ।
ਜਾਂ ਦੁਕਾਨ ਤੇ ਲਾਲ ਰਬੜ ਲਾ ਕੇ ਉਹਨੇ
ਜਾਓ ਅੰਦਰ।
ਲਾਲ ਰਬੜ ਲਾ ਕੇ ਉਹਨੇ, ਬਾਕੀ ਦੇਖ ਲੈਂਦਾ ਕਿਹੜਾ।
ਜਿਨ੍ਹਾਂ ਨੇ ਦਵਾਈ ਲੈ ਲਈ, ਉਹਨਾਂ ਨੂੰ ਵੀ ਮਿਲਾ ਦੇ ਕਿਸੇ ਨੂੰ। ਕੱਢਤੀ ਸੂਈ?
ਹਾਂ, ਸ਼ੁਰੂ ਕਰ।
ਇਹਦੇ ਨਾਲ ਕੈਲਸ਼ੀਅਮ ਜਿਹੜਾ ਹੈ, ਬੋਨ ਡੈਂਸਿਟੀ ਵੀ ਚੈੱਕ ਕੀਤੀ ਜਾ ਰਹੀ ਹੈ। ਉਹ ਵੀ ਅਸੀਂ ਇੱਥੇ ਫ੍ਰੀ ਚੈੱਕ ਕਰ ਰਹੇ ਹਾਂ ਬੋਨ ਡੈਂਸਿਟੀ। ਬਹੁਤ ਸਾਰੇ ਪੇਸ਼ੈਂਟ ਕੋਰੀਡੋਰ 'ਚ ਵੀ ਬੈਠੇ ਆ। ਬੋਨ ਡੈਂਸਿਟੀ ਟੈਸਟ ਜਿਹੜਾ ਹੈ, ਉਹ ਵੀ ਫ੍ਰੀ ਕੀਤਾ ਜਾ ਰਿਹਾ ਹੈ। ਜਿਹੜਾ ਆਮ ਤੌਰ ਤੇ ਬਾਜ਼ਾਰ ਦੇ ਵਿੱਚ ਬਾਰਾਂ ਤੇਰਾਂ ਸੌ ਦਾ ਟੈਸਟ ਹੈ, ਉਹ ਇੱਥੇ ਮੁਫਤ ਕੀਤਾ ਜਾ ਰਿਹਾ ਹੈ।
ਡਾਕਟਰ ਸਾਹਿਬ, ਹਾਰਟ ਦਾ ਹੋ ਰਿਹਾ ਟੈਸਟ, ਹਾਰਟ ਦਾ ਟੈਸਟ ਹੋ ਰਿਹਾ। ਧੜਕਣ ਬਹੁਤ ਵੱਧਦੀ ਕਈ ਦਫਾ।
ਹਾਰਟ ਦੇ ਈ ਸੀ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ।
ਕਿਉਂ ਕਈ ਦਫਾ ਤੁਰਨ ਦੇ ਨਾਲ ਬਹੁਤ ਜ਼ਿਆਦਾ ਧੜਕਣ ਵੱਧਦੀ ਇੱਕਦਮ, ਤੁਰਿਆ ਨਹੀਂ ਜਾਂਦਾ।
ਹਾਂ, ਉਹਦਾ ਵੀ ਡਾਕਟਰ ਸਾਹਿਬ ਨੂੰ ਪੁੱਛਦੇ ਆਪਾਂ। ਡਾਕਟਰ ਸਾਹਿਬ ਜੇ ਈ ਸੀ ਜੀ ਕਰਾ ਕੇ ਫਿਰ ਪਤਾ ਲੱਗ ਜਾਊਗਾ ਕੀ ਪ੍ਰੋਬਲਮ ਹੈ, ਕੀ ਹਾਰਟ ਦੀ ਪ੍ਰੋਬਲਮ ਹੈ ਜਾਂ ਫੇਫੜਿਆਂ ਦੀ ਹੈ।
ਠੀਕ।
ਠੀਕ ਹੈ, ਫਿਰ ਉਸ ਹਿਸਾਬ ਨਾਲ ਦਵਾਈ ਦੇ ਦੇਣਗੇ। ਡਾਕਟਰ ਸੁਖਪ੍ਰੀਤ ਨੂੰ ਮੈਂ ਕਹਿ ਦਿੰਦਾ।
ਆਹੋ, ਨੰਬਰ ਦੇ ਦੇਣਾ, ਕੋਈ ਨਾ ਉਹਨੂੰ ਫੋਨ ਕਰ ਲਈ।
ਨੇਹਾ।